ਲਖ ਲਾਲ ਤੇ ਹੋ ਜੇ ਮੁੱਖ ਮੰਤਰੀ ਤੇ ਕਿ ਜਿਹਨੂੰ ਪਾਉਣ ਲੇ ਲਾਲਤਾਂ ਨੂੰ ਵੀ ਸ਼ਰਮ ਆਉਣ ਲੱਗੀ ਪਿਛਲੇ ਦਿਨ ਕਾਂਗਰਸ ਨਾਲ ਰੈਲੀ ਸਾਂਝੀ ਕਰਦੇ ਨੇ ਦਿੱਲੀ ਵਿਖੇ ਤੇ ਮੁੱਖ ਮੰਤਰੀ ਕਹਿੰਦਾ ਕਿ ਮੈਨੂੰ ਬੀਬੀ ਸੋਨੀਆ ਗਾਂਧੀ ਦਾ ਦੀ ਕੁਰਬਾਨੀ ਦਾ ਬਹੁਤ ਵੱਡਾ ਦੁੱਖ ਲੱਗਦਾ ਭਾਈ ਤੈਨੂੰ ਉਹਨਾਂ ਹਜ਼ਾਰਾਂ ਸਿੱਖ ਪਰਿਵਾਰਾਂ ਦਾ ਦੁੱਖ ਕਿਉਂ ਨਹੀਂ ਦਿਖਿਆ ਕੱਲਾ ਬੀਬੀ ਸੋਨੀਆ ਗਾਂਧੀ ਦੇ ਹੀ ਦੁੱਖ ਦੇਖਿਆ ਤੈਨੂੰ ਜੋ ਕਾਂਗਰਸ ਨੇ ਤੇ ਬੀਬੀ ਸੋਨੀਆ ਗਾਂਧੀ ਦੇ ਪਰਿਵਾਰ ਨੇ ਉਹਦੀ ਸੱਸ ਨੇ ਉਦੇ ਘਰ ਵਾਲੇ ਨੇ ਜੋ ਕੁਝ ਸਿੱਖ ਕੌਮ ਦੇ ਨਾਲ ਕੀਤਾ ਉਹ ਤੈਨੂੰ ਕਿਉਂ ਨਹੀਂ ਦਿਖਿਆ ਸ੍ਰੀ ਹਰਮੰਦਰ ਸਾਹਿਬ ਤੇ ਹਮਲਾ ਸਿੱਖ ਨਸਲ ਕੁਸ਼ੀ ਗਲਾਂ 'ਚ ਤੈਰ ਪਾ ਕੇ ਦਿੱਲੀ ਦੇ ਵਿੱਚ ਬੀਬੀ ਸੋਨਿਆ ਗਾਂਧੀ ਦੇ ਘਰ ਵਾਲੇ ਨੇ ਸਿੱਖ ਮਾਰੇ ਪੰਜਾਬ ਵਿੱਚ ਜੋ ਨੌਜ ਉਹਨਾਂ ਨੂੰ ਦਸਤਾਰਾਂ ਜਿਹੜੇ ਬੰਨ੍ਹ ਕੇ ਜਾਂਦੇ ਸੀ ਦਾੜੇ ਰੱਖੇ ਹੁੰਦੇ ਸੀ ਝੂਠੇ ਮੁਕਾਬਲੇ ਕਰ ਦਿੱਤੇ ਜਾਂਦੇ ਸੀ ਉਹ ਜਿਹੜੇ ਹਜ਼ਾਰਾਂ ਪਰਿਵਾਰਾਂ ਦਾ ਦੁੱਖ ਜੋ ਇੱਕ ਸੰਤਾਪ ਹੋਰ ਤੱਕ ਹੜਾਰੇ ਨੇ ਉਹਨਾਂ ਦਾ ਦੁੱਖ ਭਗਵੰਤ ਮਾਨ ਨੂੰ ਨਹੀਂ ਦਿਖਿਆ ਕੱਲੀ ਬੀਬੀ ਸੋਨੀਆ ਗਾਂ ਤੇ ਇਹ ਦੁੱਖ ਦੇਖਿਆ ਹੰਕਾਰ ਇੱਥੋਂ ਤੱਕ ਹੈ ਕਿ ਕਿਸੇ ਨੂੰ ਬੋਲਣ ਤੱਕ ਦੀ ਆਜ਼ਾਦੀ ਨਹੀਂ ਮੀਡੀਆ ਨੂੰ ਬੋਲਣ ਤੱਕ ਆਜ਼ਾਦੀ ਨਹੀਂ ਜੇ ਕੋਈ ਪੰਜਾਬ ਦੇ ਵਿੱਚ ਬੋਲਦਾ ਤਾਂ ਪਰਚੇ ਤੇ ਫੇਸਬੁਕ ਅਕਾਊਂਟ ਬੰਦ ਇੱਥੋਂ ਤੱਕ ਥੱਲੇ ਡੀ ਲੈਵਲ ਦੀ ਰਾਜਨੀਤੀ ਤੱਕ ਆ ਚੁੱਕਿਆ ਹੈ ਕਿ ਆਪਣੇ ਸਾਬਕਾ ਧਰਮ ਪਤਨੀ ਦਾ ਫੇਸਬੁਕ ਅਕਾਊਂਟ ਭਾਰਤ ਵਿੱਚ ਬੰਦ ਜਿਹੜੇ ਉਹ ਪਤਨੀ ਦੇ ਨਾਲ ਇੰਨੇ ਸਾਲ ਲਾਇਓ ਤੋਂ ਦੋ ਬੱਚੇ ਭਾਵੇਂ ਕਿ ਉਹ ਬੱਚਿਆਂ ਨੂੰ ਹੁਣ ਪਛਾਣਦਾ ਨਹੀਂ ਓਪੀਟੇਲੀ ਮੀਡੀਆ ਵਿੱਚ ਵੀਡੀਓ ਵਾਇਰਲ ਹੋਈ ਆ ਘਰ ਦੇ ਵਿੱਚ ਦੱਸੀ ਜਾਂਦਾ ਤੇ ਆਪਣੇ ਬੇਟਾ ਬੇਟੀ ਨੂੰ ਭਾਣਜਾ ਭਣਜੂ ਦੱਸੀ ਜਾਂਦਾ ਪਤੰਦਰ ਸੋ ਜਿਹੜੇ ਬੱਚਿਆਂ ਨੂੰ ਪਹਿਚਾਣਨ ਤੋਂ ਮੁਨਕਰ ਹੋ ਗਿਆ ਜਿਹੜਾ ਘਰ ਵਾਲੀ ਇੰਨੇ ਸਾਲ ਨਾਲ ਰਹੀ ਉਹਦੇ ਉਹਦੇ ਬੁੱਲਣ ਤੱਕ ਦੀ ਆਜ਼ਾਦੀ ਖੋ ਰਿਆ ਕਿਹੜਾ ਉਹਨੇ ਦੇਸ਼ ਦੇ ਵਿੱਚ ਦੇਸ਼ ਵਿਰੋਧੀ ਕਾਰਵਾਈ ਕਰਤੀ ਜਿਹੜਾ ਫੇਸਬੁੱਕ ਅਕਾਊਂਟ ਇੱਥੇ ਬੰਦ ਕਰ ਦਿੱਤਾ ਸੋ ਇਹ ਸਾਰਾ ਜਿਹੜਾ ਮਾਹੌਲ ਹੈ ਤੇ ਦੋ ਇਹ ਦੱਸਦਾ ਕਿ ਕੋਈ ਆਮ ਕਰਦਾ ਕੋਈ ਇਹ ਪੰਜਾਬੀਆਂ ਦਾ ਮੁੱਖ ਮੰਤਰੀ ਨਹੀਂ ਇੱਕ ਹੰਕਾਰਾ ਦਿੱਲੀ ਦਾ ਹੱਥ ਧੋਕਾ ਤੇ ਬਹੁਤ ਹੀ ਹੀਟਲੇ ਪੱਦਰ ਦੀ ਤੇ ਘਟਿਆ ਸੋਚ ਵਾਲਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਬਣਾ ਕੇ ਭਗਤੀ ਤੇ ਬਟਾ ਲਿਆ ਤੇ ਇਹ ਤੋਂ ਬਦਲਾ ਲੈਣ ਲਈ ਜੂ ਇਹਨੇ ਪੰਜਾਬੀਆਂ ਦੇ ਨਾਲ ਧੋਖਾ ਕੀਤਾ ਬੇਈਮਾਨੀ ਕੀਤੀ ਤੇ ਸਾਡੀਆਂ ਭਾਵਨਾਵਾਂ ਨਾਲ ਖੇਡ ਰਿਆ ਤੇ ਭਾਵਨਾਵਾਂ ਨਾਲ ਖੇਡ ਕੇ ਮੁੱਖ ਮੰਤਰੀ ਬਣਿਆ ਉਹ ਤੋਂ ਬਦਲਾ ਲੈਣ ਦਾ ਇੱਕੋ ਤਰੀਕਾ ਟਕਾ ਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਤਕਾ ਕੇ ਪੰਜਾਬ ਨੂੰ ਬਚਾਉਣ ਲਈ ਤੇ ਸਾਡੇ ਦਰਦਾਂ ਨੂੰ ਛੇੜਨ ਵਾਲੇ ਮੁੱਖ ਮੰਤਰੀ ਦਾ ਬਦਲਾ ਲਓ ਤਕਾ ਕੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਮੰਜੀ ਢੋਕੋ ਕਿਉਂਕਿ ਲੋਕਤੰਤਰ ਦੇ ਵਿੱਚ ਇੱਕੋ ਤਰੀਕਾ ਹੁੰਦਾ ਹੈ ਬਦਲਾ ਲੈਣ ਦਾ ਉਹ ਤਰੀਕਾ ਹੁੰਦਾ ਜਿਹੜੀ ਸਾਡੇ ਹੱਥ ਵਿੱਚ ਸ਼ਕਤੀ ਹੈ ਵੋਟ ਤਾਂ ਕਿ ਇਹਨੂੰ ਇਹਦੀ ਔਕਾਤ ਮੁੱਖ ਮੰਤਰੀ ਨੂੰ ਦਿਖਾਈ ਜਾ ਸਕੇ ਕਿ ਜੇ ਪੰਜਾਬੀ ਭੋਲੇ ਭਾਲੇ ਨੇ ਗੱਲਾਂ ਵਿੱਚ ਆ ਕੇ ਤੈਨੂੰ ਸੱਤਾ ਦੀ ਚਾਬੀ ਦੇ ਕੇ ਗੱਡੀ ਤੇ ਬਿਠਾ ਸਕਦੇ ਨੇ ਲਾਹ ਵੀ ਸਕਦੇ ਨੇ ਲੱਖ ਲਾਹਣਤਾ ਬਾਰ ਬਾਰ ਲਾਹਣਤਾ ਵੈਗੁਰੂ ਜੀ ਕਾ